ਪਿਛਲੇ ਸਮੇਂ ਦੇ ਵਿੱਚ ਪੰਜਾਬ ਦੇ ਕਾਫੀ ਸਾਰੇ ਜਿਹੜੇ ਪਿੰਡ ਹੈਗੇ, ਉਹਨਾਂ ਦਾ ਸ਼ਹਿਰੀਕਰਨ ਕੀਤਾ ਗਿਆ ਸੀਗਾ। ਸ਼ਹਿਰੀਕਰਨ ਦਾ ਮਜ਼ਦੂਰਾਂ ਨੂੰ ਕੀ ਫਾਇਦਾ ਹੋਇਆ, ਕੀ ਨੁਕਸਾਨ ਹੋਇਆ? ਮੇਰੇ ਪਿੰਡ ਮਹਿਰਾਜ ਦੇ ਵਿੱਚ ਅਸੀਂ ਕਾਫੀ ਸਾਰਾ ਸੰਘਰਸ਼ ਕੀਤਾ, ਕਿਉਂਕਿ ਜਿਹੜਾ ਪੰਜਾਬ ਦਾ ਮਜ਼ਦੂਰ ਹੈ, ਉਹ ਖੇਤੀ ਤੇ ਨਿਰਭਰ ਹੈ। ਲਗਭਗ ਖੇਤੀ ਦੇ ਕੰਮ ਦੇ ਵਿੱਚੋਂ 60, 65% ਜਿਹੜਾ 70% ਮਜ਼ਦੂਰ ਬਾਹਰ ਆ ਚੁੱਕਿਆ ਹੈਗਾ। ਲਾ ਪਾ ਕੇ ਮਜ਼ਦੂਰ ਕੋਲੇ ਕੀ ਬਚਦਾ ਹੈ? ਮਨਰੇਗਾ। ਸਭ ਤੋਂ ਜਿਹੜਾ ਵੱਡਾ ਨੁਕਸਾਨ ਹੈ ਮਜ਼ਦੂਰਾਂ ਨੂੰ, ਜਿਹੜਾ ਪਿੰਡ ਸ਼ਹਿਰੀਕਰਨ ਹੋ ਗਿਆ, ਸਭ ਤੋਂ ਵੱਡਾ ਨੁਕਸਾਨ ਉਹਦੀ ਜਿਹੜਾ ਮਨਰੇਗਾ ਦਾ ਕੰਮ ਹੈ, ਉਹ ਚਲਾ ਗਿਆ। ਜਾਣੀ ਕਿ ਮੇਰੇ ਪਿੰਡ ਦੇ ਵਿੱਚ 1250 ਕਾਰਡ ਸੀ। ਜਿਹੜੇ ਵਿਚਾਰੇ ਬਜ਼ੁਰਗ ਉਹ ਮਨਰੇਗਾ ਦੇ ਵਿੱਚ ਜਾ ਕੇ ਬੱਚਿਆਂ ਤੇ ਬੋਝ ਨਹੀਂ ਬਣਦੇ ਸੀ, ਆਪਦਾ ਉਹ ਗੁਜ਼ਾਰਾ ਕਰਦੇ ਸੀਗੇ, ਉਹ ਬੇਰੁਜ਼ਗਾਰ ਹੋ ਗਏ। ਦੂਜਾ ਜਿਹੜਾ ਨੁਕਸਾਨ ਹੋਇਆ, ਉਹ ਜਿਹੜੀ ਆਪਣੀ ਤੀਜੇ ਹਿੱਸੇ ਦੀ ਮਜ਼ਦੂਰਾਂ ਦੀ ਜ਼ਮੀਨ, ਆਪਾਂ ਉਹਦੇ ਤੇ ਸੰਘਰਸ਼ ਵੀ ਕਰਦੇ ਆਂ ਤੇ ਸੰਵਿਧਾਨ ਦੇ ਵਿੱਚ ਦਰਜ ਹੈ ਵੀ ਮਜ਼ਦੂਰਾਂ ਦੀ ਜਿਹੜੀ ਤੀਜੇ ਹਿੱਸੇ ਦੀ ਜ਼ਮੀਨ ਹੈ। ਮੇਰੇ ਪਿੰਡ ਮਹਿਰਾਜ ਦੀ ਜ਼ਮੀਨ ਘੱਟੋ ਘੱਟ 93 ਕਿੱਲੇ ਸੀ। ਉਹ 93 ਕਿੱਲਿਆਂ ਦੇ ਵਿੱਚੋਂ ਜਦੋਂ ਨਗਰ ਪੰਚਾਇਤ ਕੋਲੋਂ ਅਸੀਂ ਪੁੱਛਿਆ, ਉਹ ਕਹਿੰਦੇ ਵੀ 23 ਕਿੱਲੇ ਰਹਿ ਗਏ। ਸਭ ਤੋਂ ਵੱਡਾ ਨੁਕਸਾਨ ਜਿਹੜਾ ਹੋਇਆ ਹੈ, ਉਹ ਪੰਚਾਇਤੀ ਜ਼ਮੀਨ ਦਾ ਹੋਇਆ ਹੈ। ਕਿਉਂਕਿ ਮਹਿਰਾਜ ਦੇ ਵਿੱਚੋਂ ਜਿਹੜੀਆਂ ਨੌ ਪੰਚਾਇਤਾਂ ਹੈ, ਉਹ ਅਲੱਗ ਹੋ ਗਈਆਂ, ਉਹ ਗ੍ਰਾਮ ਪੰਚਾਇਤਾਂ ਹੈ, ਵਿੱਚ ਉਹਨਾਂ ਦੇ ਕੋਠੇ ਆ ਗਏ। ਸਭ ਤੋਂ ਵੱਡਾ ਜਿਹੜਾ ਨੁਕਸਾਨ ਹੋਇਆ ਗਾ, ਅਸੀਂ ਇਹਦੇ ਤੇ ਸੰਘਰਸ਼ ਕੀਤਾ। ਜਿਹੜੀ ਸਭ ਤੋਂ ਜ਼ਿਆਦਾ ਮਾੜੀ ਗੱਲ, ਲੋਕਾਂ ਨੂੰ ਬੇਵਕੂਫ ਬਣਾ ਕੇ ਆਮ ਆਦਮੀ ਦੀ ਜਿਹੜੀ ਸਰਕਾਰ ਬਣੀ, ਮੇਰੇ ਇਲਾਕੇ ਦਾ ਐਮਐਲਏ ਬਲਕਾਰ ਸਿੱਧੂ, ਲੋਕਾਂ ਨੂੰ ਬੇਵਕੂਫ ਬਣਾਇਆ ਗਿਆ ਹੈ। ਕਹਿੰਦਾ ਵੀ ਜਿਹੜਾ ਤੁਹਾਡਾ ਨਰੇਗਾ ਦਾ ਕੰਮ ਆ, ਮਨਰੇਗਾ ਦਾ ਕੰਮ ਹੈ, ਅਸੀਂ ਚਲਾ ਕੇ ਦੇਵਾਂਗੇ। ਇਹ ਆਪਾਂ ਨੂੰ ਪਤਾ, ਜਿੱਥੇ ਗ੍ਰਾਮ ਪੰਚਾਇਤ ਹੋਵੇ, ਉੱਥੇ ਮਨਰੇਗਾ ਦਾ ਕੰਮ ਚੱਲ ਹੀ ਨਹੀਂ ਸਕਦਾ। ਸਾਡੀ ਜਥੇਬੰਦੀ ਵੱਲੋਂ ਅਸੀਂ ਪਹਿਲਾਂ ਐਸਡੀਐਮ ਨੂੰ ਮੰਗ ਪੱਤਰ ਦਿੱਤਾ ਵੀ ਜਿਹੜੇ ਮਜ਼ਦੂਰ ਹੈ, ਉਹਨਾਂ ਨੂੰ ਮਨਰੇਗਾ ਦੀ ਤਰਜ਼ ਦੇ ਉੱਤੇ ਰੁਜ਼ਗਾਰ ਦਿੱਤਾ ਜਾਵੇ। ਉਹਨਾਂ ਨੇ ਮੰਗ ਪੱਤਰ ਲੈ ਲਿਆ। ਉਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਤੱਕ ਪਹੁੰਚ ਕੀਤੀ, ਉੱਥੋਂ ਵੀ ਜਿਹੜਾ ਕੋਰਾ ਜਵਾਬ ਦਿੱਤਾ ਗਿਆ ਗਾ। ਲਾ ਪਾ ਕੇ ਜਿਹੜਾ ਮਜ਼ਦੂਰਾਂ ਕੋਲੇ ਇੱਕ ਜਿਹੜਾ ਰੁਜ਼ਗਾਰ ਹੈ, ਉਹ ਮਨਰੇਗਾ। ਮੇਰਾ ਟਾਈਮ ਪੂਰਾ ਹੋ ਗਿਆ। ਸਾਥੀਓ, ਅਸਲ ਵਿੱਚ ਕੋਈ ਵੀ ਜਿਹੜਾ ਮਸਲਾ ਹੈਗਾ ਗਾ, ਉਹਨੂੰ ਲੜਾਈ ਦੇਣ ਦੀ ਲੋੜ ਹੈਗੀ ਤੇ ਇਕੱਠੇ ਹੋਣ ਦੀ ਲੋੜ ਹੈ। ਧੰਨਵਾਦ।